ਫਗਵਾੜਾ ਚੰਡੀਗੜ੍ਹ ਬਾਈਪਾਸ ਤੇ ਖਲਵਾੜਾ ਚੌਕ ਨੇੜੇ ਇੱਕ ਬੇਕਾਬੂ ਕਾਰ ਫਲਾਈਓਵਰ ਨਾਲ ਟਕਰਾ ਗਈ ਤੇ ਜਿਸ ਕਾਰਨ ਦੋ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅ, ਲੋਕਾਂ ਦੀ ਮਦਦ ਦੇ ਨਾਲ ਫਗਵਾੜਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਜਿੱਥੇ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਨੇ ਉਹਨਾਂ ਨੂੰ ਅ, ਉਹਨਾਂ ਚੋਂ ਇੱਕ ਨੂੰ ਜਿਹੜਾ ਹੈ ਮ੍ਰਿਤਕ ਐਲਾਨ ਕਰਤਾ ਹੈ। ਦੱਸ ਦਈਏ, ਮ੍ਰਿਤਕ ਦੀ ਪਹਿਚਾਣ ਪਰਮਜੀਤ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ ਹੈ, ਜਦੋਂ ਕਿ ਜ਼ਖਮੀ ਔਰ- ਔਰਤ ਦੀ ਜਿਹੜੀ ਪਛਾਣ ਹੈ ਉਹ ਗੁਰਮਿੰਦਰ ਕੌਰ ਪਤਨੀ ਪਰਮਜੀਤ ਸਿੰਘ ਵਜੋਂ ਹੋਈ ਹੈ। ਤੇ ਮੌਕੇ ਤੇ ਅ, ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਦੇ ਜਾਂਚ ਅਧਿਕਾਰੀ ਜਸਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਆਪਣੀ ਪਤਨੀ ਦੇ ਨਾਲ ਹੁਸ਼ਿਆਰਪੁਰ ਵੱਲ ਜਾ ਰਿਹਾ ਸੀ ਕਿ ਖਲਵਾੜਾ ਫਲਾਈਓਵਰ ਅ, ਕੱਟ ਨੇੜੇ ਕਾਰ ਜਿਹੜੀ ਹੈ ਪੁਲ ਦੇ ਨਾਲ ਜਾ ਟਕਰਾਈ, ਜਿਸ ਕਾਰਨ ਇਹ ਹਾਦਸਾ ਜਿਹੜਾ ਵਾਪਰਿਆ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਤੇ ਉਸ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਦੋਂ ਕਿ ਗੰਭੀਰ ਜ਼ਖਮੀ ਔਰਤ ਦਾ ਇਲਾਜ ਜਿਹੜਾ ਜਿੱਥੇ ਉਹ ਚੱਲ ਰਿਹਾ ਹੈ। ਉੱਥੇ ਹੀ ਜਾਂਚ ਲੈ ਲੈਨੇ ਆ ਥਾਣਾ ਸਦਰ ਦੇ ਅਫਸਰ ਜਸਵਿੰਦਰ ਸਿੰਘ ਤੋਂ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਇਸ ਪੂਰੇ ਮਾਮਲੇ ਤੇ।
ਅ, ਸਾਡੇ ਕੋਲ ਸਾਢੇ ਬਾਰਾਂ ਦੇ ਕਰੀਬ ਦੋ ਪੇਸ਼ੈਂਟਸ ਆਏ ਨੇ। ਉਹਨਾਂ ਚੋਂ ਇੱਕ ਜੋ ਮੇਲ ਸੀਗੇ ਚੁਤਾਲੀ ਸਾਲ ਦੇ, ਉਹ ਬ੍ਰੌਟ ਡੈਡ ਆਏ ਨੇ। ਗੱਡੀ ਦਾ ਐਕਸੀਡੈਂਟ ਹੋਇਆ ਸੀਗਾ ਖਲਵਾੜਾ ਬਾਈਪਾਸ ਦੇ ਕੋਲ, ਤੇ ਜੋ ਉਹਨਾਂ ਦੇ ਵਾਈਫ ਨੇ ਗੁਰਵਿੰਦਰ ਕੌਰ, ਉਹ ਜਿਹੜੇ ਇਲਾਜ ਨੇ, ਸਿਰ ਤੇ ਸੱਟ ਲੱਗੀ ਹੈ, ਬਟ ਐਜ਼ it is ਜਾਨ ਨੂੰ ਕੋਈ ਖਤਰਾ ਨਹੀਂ।
ਇਹ ਪਤਾ ਲੱਗਾ ਜੀ ਕਿੱਥੇ ਦੇ ਰਹਿਣ ਵਾਲੇ ਜੀ?
ਹੁਸ਼ਿਆਰਪੁਰ।
ਮੈਂ ਇਸੇ ਜਸਵਿੰਦਰ ਸਿੰਘ, ਥਾਣਾ ਸਦਰ ਫਗਵਾੜਾ ਤੋਂ। ਮੈਨੂੰ ਇਤਲਾਹ ਮਿਲੀ ਸੀ, ਮੈਂ ਥਾਣੇ ਹਾਜ਼ਰ ਸੀ ਡਿਊਟੀ ਅਫਸਰ, ਕਿ ਖਲਵਾੜਾ ਕੱਟ ਤੇ ਇੱਕ ਐਕਸੀਡੈਂਟ ਹੋਇਆ ਡਿਜ਼ਾਇਰ ਕਾਰ ਦਾ। ਜਦੋਂ ਮੈਂ ਮੌਕੇ ਤੇ ਜਾ ਕੇ ਦੇਖਿਆ ਤੇ ਇੱਕ ਡਿਜ਼ਾਇਰ ਕਾਰ ਆ, ਉਹਦਾ ਓਵਰ ਬ੍ਰਿਜ ਨੇ ਓਵਰਪਾਸ ਵਾਲਾ ਲੋਹੇ ਦਾ ਬਣਿਆ ਪੁਲ ਆ, ਉਹਦੇ ਪਿੱਲਰਾਂ ਨਾਲ ਗੱਡੀ ਟਕਰਾਈ ਆ।
ਸਰ, ਕੋਈ ਟਕਰਾਉਣ ਦਾ ਕਾਰਨ ਪਤਾ ਲੱਗਾ ਜੀ?
ਉਹ ਇੱਥੇ ਇੱਕ ਕੱਟ ਹੈਗਾ ਜੀਟੀ ਰੋਡ 'ਚ, ਉੱਥੇ ਥੋੜਾ ਬਿਜ਼ੀ ਆ, ਬਟ ਇਹਦੇ ਨਾਲ ਗੱਡੀ ਕੋਈ ਨਹੀਂ ਟਕਰਾਈ।
ਸਰ, ਕਿੰਨੇ ਜਾਣੇ ਸੀਗੇ ਗੱਡੀ ਦੇ ਵਿੱਚ?
ਗੱਡੀ ਵਿੱਚ ਦੋ ਜਣੇ ਸੀ।
ਕਿੱਦਾਂ, ਠੀਕ ਆ ਹਾਲਤ ਸਰ ਦੋਨਾਂ ਦੀ?
ਨਹੀਂ, ਇੱਕ ਜਿਹੜਾ ਜੈਂਟਸ ਪਰਸਨ ਸੀ ਜਿਹੜਾ ਗੱਡੀ ਚਲਾਉਂਦਾ ਸੀ, ਪਰਮਜੀਤ ਸਿੰਘ ਸਨ of Amarjit Singh, ਵਾਸੀ ਪਿੰਡ ਪੋਸੀ, ਥਾਣਾ ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ, ਉਹਦੀ ਡੈਥ ਹੋ ਗਈ ਆ ਤੇ ਉਹਦੀ ਵਾਈਫ ਹੈ ਨਾਲ ਗੁਰਮਿੰਦਰ ਕੌਰ ਜੀ, ਉਹਦੇ ਸੱਟਾਂ ਲੱਗੀਆਂ, ਉਹ ਇੱਥੇ ਦਾਖਲ ਹੈ ਸਿਵਲ ਹਸਪਤਾਲ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਉਹਨਾਂ ਦੇ ਵਾਰਿਸ ਆ, ਉਹ ਜੋ ਬਿਆਨ ਲਿਖਾਉਣਗੇ ਆਪਾਂ ਇੱਦਾਂ ਕਾਰਵਾਈ ਕਰਾਂਗੇ।
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.